ਆਹ ਜਿਹੜਾ ਤੁਸੀਂ ਦੇਖ ਰਹੇ ਆ ਨਿਊਜ਼ੀਲੈਂਡ ਦਾ ਸਾਰਿਆਂ ਨਾਲੋਂ ਉੱਚਾ ਰੇਲਵੇ ਸਟੇਸ਼ਨ। ਬਹੁਤ ਸੋਹਣੀ ਕੈਂਪ ਸਾਈਟ ਆ, ਜੇ ਕੋਈ ਆਉਂਦਾ ਇੱਥੇ ਜ਼ਰੂਰ ਰੁਕੇ ਮੇਰਾ ਵੀਰ ਨਾ, ਬਹੁਤ ਸੋਹਣੀ ਹੈ। ਇੱਧਰਲੇ ਪਾਸੇ ਫ੍ਰੀ ਆ ਤੇ ਸ਼ਾਵਰ ਦੇ ਤਿੰਨ। ਇਹ ਕਹਿੰਦੇ ਉਦੋਂ ਜ਼ਿਆਦਾ ਵਿਕਸਿਤ ਹੋਇਆ ਜਦੋਂ ਆਕਲੈਂਡ ਤੇ ਵੈਲਿੰਗਟਨ ਦੀ ਰੇਲਵੇ ਲਾਈਨ ਚਲਾਉਣ ਲੱਗੇ ਸੀਗੇ, ਉਦੋਂ ਇਹ ਜ਼ਿਆਦਾ ਇਵੋਲਵ ਹੋਇਆ ਫਾਂਗੂ। ਬਹੁਤ ਸੋਹਣਾ ਉੱਪਰੋਂ ਵਿਊ ਹੈ, ਜਿੱਦਾਂ ਕਹਿ ਦਈਏ ਲੁੱਕ ਆਊਟ ਬਣਾਇਆ ਇਹਨਾਂ ਨੇ ਸਪੈਸ਼ਲ। ਭੂਤਾਂ ਦਾ ਵਾਸ ਵਾਸ ਆ, ਆਤਮਾ ਦਾ ਵਾਸ ਆ, ਰੋਡ ਤੇ ਤੁਰੀਆਂ ਜਾਂਦੀਆਂ ਦਿਖਦੀਆਂ ਵਾ। ਤੇ ਉਹ ਨੈਟ ਤੇ ਵੀ ਪਿਆ ਵਾ, ਗੂਗਲ ਤੇ ਜਦੋਂ ਤੁਸੀਂ ਸਰਚ ਮਾਰੋਗੇ ਨਾ ਮਾਪਿਓ। ਇਹ ਟੂਰ ਤੇ ਜਿਹੜਾ ਕੁੱਲ ਖਰਚਾ ਆ, ਉਹ ਖਰਚਾ ਤਾਂ ਬਹੁਤ। ਹਾਂਜੀ, ਸਾਡੀ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ, ਆਪਾਂ ਹੁਣ ਟੂਰ ਕੱਢਿਆ ਸੀ ਹਫ਼ਤੇ ਕੁ ਦਾ, ਹਫ਼ਤੇ ਤੋਂ ਵੱਧ ਹੀ ਹੋ ਗਿਆ ਸ਼ਾਇਦ, ਤੇ ਉਹ ਆਪਾਂ ਹੁਣ ਚੱਲੇ ਵਾਪਸ। ਵਾਪਸ ਕਰਨ ਦਾ ਕਾਰਨ ਇਹ ਹੈ ਕਿ ਕਈ ਦਿਨਾਂ ਮੀਂਹ ਮੀਂਹ ਵਿਖਾਉਂਦਾ ਹੁਣ, ਜਿਹੜਾ ਆਪਾਂ ਵੈਦਰ ਚੈੱਕ ਕੀਤਾ, ਹਫ਼ਤਾ ਦੋ ਹਫ਼ਤੇ ਮੀਂਹ ਆ ਲਗਾਤਾਰ, ਤੇ ਫਿਰ ਮੀਂਹ ਦੇ ਵਿੱਚ ਘੁੰਮਣ ਦਾ ਕੋਈ ਸਵਾਦ ਨਹੀਂ ਹੁੰਦਾ। ਹੁਣ ਆਪਾਂ ਅੱਗੇ ਟੂਰ ਕੱਢਾਂਗੇ ਅਪ ਨਾਰਥ ਦਾ, ਤੇ ਅੱਜ ਦਾ ਜਿਹੜੀ ਵੀਡੀਓ 'ਚ ਤੁਹਾਨੂੰ ਵਿਖਾਵਾਂਗੇ ਸਾਰਾ ਸਫ਼ਰ ਇੱਥੋਂ ਦੇ ਰਸਤੇ ਦੇ, ਜਿਹੜੀਆਂ ਵੀ ਹਿਸਟੋਰਿਕ ਸਾਈਟਾਂ ਵਾ ਜਾਂ ਜਿਹੜੀ ਵੀ ਹਿਸਟਰੀ ਉਹ ਦੱਸਾਂਗੇ, ਤੇ ਜੋ ਜੋ ਰਸਤੇ ਦੇ ਵਿੱਚ ਹੈ, ਕਿੱਥੇ ਨੈਸ਼ਨਲ ਪਾਰਕ 'ਚ ਜਿਹੜਾ ਸਾਰਿਆਂ ਨਾਲੋਂ ਉੱਚਾ ਨਿਊਜ਼ੀਲੈਂਡ ਦਾ ਰੇਲਵੇ ਸਟੇਸ਼ਨ ਉਹ ਵਿਖਾਵਾਂਗੇ ਨਿਊਜ਼ੀਲੈਂਡ ਦਾ, ਤੇ ਜੋ ਜੋ ਰਸਤੇ ਦੇ ਵਿੱਚ ਸਾਈਟਾਂ ਆਉਣਗੀਆਂ, ਵਿਊ ਆਉਣਗੇ, ਲੁੱਕ ਆਊਟ, ਤੁਹਾਨੂੰ ਸਾਰੇ ਵਿਖਾਵਾਂਗੇ। ਤੇ ਵੀਡੀਓ ਕਿੱਦਾਂ ਦੀ ਬਣਦੀ ਹੈ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ, ਤੇ ਚੈਨਲ ਨੂੰ ਜੇ ਨਵੇਂ ਆਏ ਆ ਚੈਨਲ ਤੇ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਮੇਰਾ ਵੀਰ। ਤੇ ਬਾਕੀ ਤੁਸੀਂ ਪਿਛਲੀਆਂ ਵੀਡੀਓ 'ਚ ਵੇਖਿਆ ਹੋਣਾ ਆਪਾਂ ਲੇਕ ਟਰੈਕ ਕੀਤੇ, ਸਾਰੇ ਟਰੈਕ ਇੱਥੋਂ ਨੇੜੇ ਨੇੜੇ ਦੇ ਬਹੁਤ ਸੋਹਣੇ ਕੀਤੇ, ਤੇ ਅੱਗੇ ਤੁਹਾਨੂੰ ਹੋਰ ਬਹੁਤ ਸੋਹਣੇ ਵਿਊ ਵਿਖਾਵਾਂਗੇ ਤੇ ਬਹੁਤ ਸੋਹਣੀਆਂ ਵੀਡੀਓ ਆਉਣ ਵਾਲੀਆਂ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਚੱਲਦੇ ਆਂ, ਵੀਡੀਓ ਨੂੰ ਕਰਦੇ ਹਾਂ ਸ਼ੁਰੂ ਅੱਗੇ। ਹਾਂਜੀ, ਰਾਤੀ ਆਪਾਂ ਕਾਰ ਕੈਂਪ ਸਾਈਟ ਤੇ ਰੁਕੇ ਸੀਗੇ। ਇਹ ਹੈਗੀ ਆ national park kiwi camp site. ਇੱਧਰਲਾ ਪਾਸਾ ਫ੍ਰੀ ਆ, ਅਨਪਾਵਰਡ, ਤੇ ਆਹ ਜਿਹੜੀ ਜਗ੍ਹਾ ਵਾ ਇਹ ਪਾਵਰਡ ਆ, ਦਸ ਡਾਲਰ ਦੇ ਇੱਕ ਰਾਤ ਦੇ। ਤੇ ਉਹ ਹੈ ਨਾਰਥ ਆਈਲੈਂਡ ਦਾ ਸਾਰਿਆਂ ਨਾਲੋਂ ਵੱਡਾ ਮਾਊਂਟੇਨ ਜਵਾਲਾਮੁਖੀ ਮਾਊਂਟ ਰਪੇਹੂ। ਤੇ ਧੁੱਪ ਲੱਗੀ ਹੈ, ਚੱਲਦੇ ਆ ਤੁਹਾਨੂੰ ਹੋਣੇ ਸਫ਼ਰ। ਤੇ ਗੱਡੀਆਂ ਲਾਈ ਲੋਕੀ ਖੜੇ। ਚੱਲੀਏ ਜੀ। ਆਹ ਜਿਹੜਾ ਤੁਸੀਂ ਦੇਖ ਰਹੇ ਆ ਨਿਊਜ਼ੀਲੈਂਡ ਦਾ ਸਾਰਿਆਂ ਨਾਲੋਂ ਉੱਚਾ ਰੇਲਵੇ ਸਟੇਸ਼ਨ ਆ, ਅੱਠ ਸੌ ਪੱਚੀ ਮੀਟਰ। ਇਹ ਤੋਂ ਉੱਚਾ ਹੈਗਾ ਇੱਕ ਵਾਇਰੂ, ਪਰ ਉਹ ਵਰਤੋਂ 'ਚ ਨਹੀਂ ਗਾ। ਜਿਹੜਾ ਕਰੰਟ ਤੁਸੀਂ ਸਰਚ ਮਾਰੋਗੇ ਨਿਊਜ਼ੀਲੈਂਡ ਹਾਈਐਸਟ ਰੇਲਵੇ ਸਟੇਸ਼ਨ, ਉਹ ਆ ਆਊਗਾ ਵਾਇਆ ਮਰੀਨੋ ਨੈਸ਼ਨਲ ਪਾਰਕ। ਤੇ ਤਿੰਨ ਲਾਈਨਾਂ ਇੱਥੋਂ, ਤੇ ਇੱਥੋਂ ਪੈਸੇਂਜਰ ਵੀ ਜਾਂਦੀਆਂ, ਫਰੇਟ ਵਾਲੀਆਂ ਵੀ ਜਾਂਦੀਆਂ, ਤੇ ਸਾਰੀਆਂ ਗੱਡੀਆਂ ਜਾਂਦੀਆਂ ਇੱਥੋਂ ਦੀ। ਆ ਵਾਇਆ ਮਰੀਨੋ ਨੈਸ਼ਨਲ ਪਾਰਕ, ਤੇ ਸਮੁੰਦਰ ਤਲ ਤੋਂ ਉਚਾਈ ਇਹਦੀ ਅੱਠ ਸੌ ਪੱਚੀ ਮੀਟਰ। ਬਹੁਤ ਸੋਹਣਾ, ਬਹੁਤ ਹੀ ਕੰਟਰੀ ਸਾਈਡ 'ਚ ਬਣਿਆ ਪੁਰਾਣਾ ਜਿਹਾ ਰੇਲਵੇ ਸਟੇਸ਼ਨ, ਕੀਵੀ ਰੇਲ।
ਆ ਇੱਧਰਲੇ ਪਾਸੇ ਇਹਨਾਂ ਨੇ ਇੱਕ ਹੋਰ ਬੋਰਡ ਲਾਇਆ, ਹਾਈਟ ਅਬਵ ਸੀ ਲੈਵਲ ਅੱਠ ਸੌ ਪੱਚੀ, ਵਾਇਮਾਰੀਨੋ ਨੈਸ਼ਨਲ ਪਾਰਕ। ਉਹ ਉੱਥੇ ਪਾਸੇ ਆਪਾਂ ਰਾਤ ਰੁਕੇ ਸੀਗੇ ਕੈਂਪ ਸਾਈਟ ਮਗਰ ਮਾਊਂਟ ਰਪੇਹੂ, ਤੇ ਆ ਇੱਥੇ ਕਿ ਜੇ ਦਿਖਦਾ ਉਹ ਚੁੰਝ ਕੱਢੀ ਮਾਊਂਟ ਨਗਾਰੋਹੀ ਤੀਜੇ ਨੰਬਰ ਵਾਲਾ। ਇਹ ਬਹੁਤ ਸੋਹਣੀ ਕੈਂਪ ਸਾਈਟ ਆ, ਜੇ ਕੋਈ ਆਉਂਦਾ ਇੱਥੇ ਜ਼ਰੂਰ ਰੁਕੇ ਮੇਰਾ ਵੀਰ ਨਾ, ਬਹੁਤ ਸੋਹਣੀ ਆ। ਇੱਧਰਲੇ ਪਾਸੇ ਫ੍ਰੀ ਆ ਤੇ ਸ਼ਾਵਰ ਦੇ ਤਿੰਨ ਡਾਲਰ ਆ, ਜਿਹੜਾ ਕੀਵੀ ਕੈਸ਼ ਆਪਾਂ ਟੈਗ ਲਿਆ ਸੀ, ਸ਼ਾਇਦ ਤੁਸੀਂ ਪਹਿਲੀ ਵੀਡੀਓ 'ਚ ਵੇਖਿਆ ਹੋਊਗਾ। ਤੇ ਉਹਦੇ ਤਿੰਨ ਡਾਲਰ ਪੰਜ ਮਿੰਟ ਲਈ ਸ਼ਾਵਰ ਆ, ਬਾਕੀ ਸਾਰਾ ਕੁਝ ਫ੍ਰੀ ਆ। ਕੁਕਿੰਗ ਆ ਸੱਚ, ਕੁਕਿੰਗ ਜੇ ਤੁਸੀਂ ਇੱਥੇ ਕਰਨੀ ਇੱਕ ਡਾਲਰ 'ਚ ਇੱਕ ਘੰਟਾ ਵਾ, ਤੇ ਦੋ ਸਟੋਵ ਮਿਲ ਜਾਣੇ ਤੁਹਾਨੂੰ ਇੱਕ ਘੰਟੇ 'ਚ। ਇਹ ਨੈਸ਼ਨਲ ਪਾਰਕ ਵਿਲੇਜ ਪਿੰਡ, ਸਾਹਮਣੇ ਦੋ ਜਵਾਲਾਮੁਖੀ ਆਪਣੇ, ਉਹਦੇ ਵਿੱਚ ਬੱਦਲ, ਤੇ ਇੱਧਰਲਾ ਕਲੀਅਰ ਹੈ ਮਾਊਂਟ ਨਗਾਰੋਹੀ। ਅੱਜ ਜਦੋਂ ਨੈਸ਼ਨਲ ਪਾਰਕ ਤੋਂ ਵਾਪਸ ਜਾਂਦੇ, ਨਿੱਕਾ ਜਿਹਾ ਟਾਊਨ ਆਉਂਦਾ ਫਾਂਗੂ। ਫਾਂਗੂ ਦਾ ਜਿਹੜਾ ਮੌਰੀ ਮੀਨਿੰਗ ਨੇਮ, ਇਹਦਾ ਮਤਲਬ ਹੈਗਾ ਵਿਜ਼ੀ ਨੋਇਸ, ਵਿਜ਼ੀ ਕਹਿ ਦਈਏ ਜਿੱਦਾਂ ਘਰ ਘਰ ਦੀਆਂ ਆਵਾਜ਼ਾਂ। ਤੇ ਆਹ ਇਹਦੀਆਂ ਪੁਰਾਣੀਆਂ ਫੋਟੋਆਂ, ਟਿੰਬਰ ਮਿਲ। ਇਹ ਕਹਿੰਦੇ ਉਦੋਂ ਜ਼ਿਆਦਾ ਵਿਕਸਿਤ ਹੋਇਆ ਜਦੋਂ ਆਕਲੈਂਡ ਤੇ ਵੈਲਿੰਗਟਨ ਦੀ ਰੇਲਵੇ ਲਾਈਨ ਚਲਾਉਣ ਲੱਗੇ ਸੀਗੇ, ਉਦੋਂ ਇਹ ਜ਼ਿਆਦਾ ਇਵੋਲਵ ਹੋਇਆ ਫਾਂਗੂ। ਤੇ ਇਹ ਆਕਲੈਂਡ ਤੇ ਵੈਲਿੰਗਟਨ ਦੀ ਹੱਦਬੰਦੀ ਜਿੱਦਾਂ ਵੀ ਅੱਧ ਅੱਧ ਕਹਿ ਦਈਏ, ਅੱਧ ਉੱਦਾਂ ਅੱਧ ਵੀ ਆ ਇਹ। ਆਹ ਪਿੱਛੇ ਹਾਲ ਆ ਫਾਂਗੂ ਪਬਲਿਕ ਹਾਲ, ਤੇ ਬਹੁਤ ਸੋਹਣਾ ਇੱਥੇ ਵਿਊ ਵੀ ਹੈ, ਧੁੱਪ ਲੱਗੀ ਹੈ। ਤੇ ਉਧਰ ਟੋਇਲਟ ਆ। ਆ ਪਿੱਛੇ ਰੇਲ ਲਾਈਨ ਜਾਂਦੀ ਜਿਹੜੀ ਆਪਾਂ ਪਿੱਛੇ ਨੈਸ਼ਨਲ ਪਾਰਕ ਵੇਖ ਕੇ ਆਏ ਆ, ਇਹ ਨਾਲ ਨਾਲ ਹੀ ਜਾਂਦੀ ਆ। ਜਿੱਥੇ ਆਪਾਂ ਰੇਲਵੇ ਸਟੇਸ਼ਨ ਵੇਖਿਆ ਉੱਚਾ ਨਿਊਜ਼ੀਲੈਂਡ ਦਾ ਰੇਲਵੇ ਸਟੇਸ਼ਨ ਸਾਰਿਆਂ ਨਾਲੋਂ ਹਾਈਐਸਟ। ਚੱਲਦੇ ਅੱਗੇ, ਤੁਹਾਨੂੰ ਹੋਰ ਵਿਖਾਉਂਦੇ ਸੋਹਣੀਆਂ ਸੋਹਣੀਆਂ ਜਗ੍ਹਾ। ਇਹ ਹੈ ਪ੍ਰਿਆਕਾ ਲੁੱਕ ਆਊਟ, ਬਹੁਤ ਸੋਹਣਾ ਉੱਪਰੋਂ ਵਿਊ ਹੈ, ਜਿੱਦਾਂ ਕਹਿ ਦਈਏ ਲੁੱਕ ਆਊਟ ਬਣਾਇਆ ਇਹਨਾਂ ਨੇ ਸਪੈਸ਼ਲ, ਇੱਥੇ ਲਿਖ ਕੇ ਵੀ ਲਾਇਆ ਵਾ ਕਿ ਤੁਸੀਂ ਲੰਘਦੇ ਟੱਪਦੇ ਆਹ ਬੋਰਡ ਲੱਗਾ ਪ੍ਰਿਆਕਾ ਲੁੱਕ ਆਊਟ। ਬਹੁਤ ਸੋਹਣਾ ਵਿਊ ਹੈ ਇੱਥੋਂ। ਥੱਲੇ ਓਹਿਨੇਮਾਰੀ ਰਿਵਰ ਚੱਲਦੀ ਹੈ ਤੇ ਧੁੱਪ ਲੱਗੀ ਆ, ਧੁੱਪ ਤੋਂ ਬਿਨਾਂ ਕੁਛ ਨਹੀਂ ਵੇਖਣ ਦਾ ਸਵਾਦ ਆਉਂਦਾ। ਤੇ ਆਹ ਇੱਥੋਂ ਦਾ ਵਿਊ ਹੈ, ਇੱਧਰਲੇ ਪਾਸੇ ਹਿੱਲ ਹੈ ਵਾਹਵਾ ਤਕੜੀ ਆ, ਉਹ ਉੱਥੇ ਲਿਖਿਆ ਟਰੱਕਸ ਯੂਜ਼ ਲੋ ਗੇਅਰ, ਤੇ ਛੋਟੇ ਗੇਅਰ 'ਚ ਤਾਰੋ ਕਿ ਹਿੱਲ ਜ਼ਿਆਦਾ ਸਟੀਪ ਹੈ। ਬਹੁਤ ਸੋਹਣਾ ਵਿਊ ਹੈ ਇੱਕ ਪ੍ਰਿਆਕਾ ਲੁੱਕ ਆਊਟ। ਜਿਨ੍ਹਾਂ ਨੇ ਸਾਡੀ ਪੁਰਾਣੀ ਵੀਡੀਓ ਵੇਖੀ ਹੋਊ, ਉਹ 'ਚ ਵੇਖਿਆ ਹੋਣਾ ਪਾਣੀ ਭਰਿਆ ਸੀ ਆਪਾਂ ਇੱਕ ਦਿਨ ਇੱਥੋਂ, ਤੇ ਅੱਜ ਫੇਰ ਵਿਖਾ ਦਈਏ। ਬਹੁਤ ਸੋਹਣਾ ਵਾ ਇਹਨਾਂ ਨੇ ਬਣਾਇਆ ਸਿਸਟਮ ਵੀ ਪਾਣੀ ਭਰ ਕੇ ਫਾਰਮ ਵਾਲੇ ਹੋਰ ਇੱਥੋਂ ਦੇ ਲੋਕੀ ਬਹੁਤ ਲੈ ਕੇ ਜਾਂਦੇ ਆ, ਤੇ ਬਹੁਤ ਸੋਹਣਾ ਇਹ। ਜਿੱਦਾਂ ਪਾਣੀ ਪੀਣ 'ਚ ਵੀ ਬਹੁਤ ਸਵਾਦ ਆ ਕਿਉਂਕਿ ਉੱਪਰ ਝਰਨੇ ਦਾ ਪਾਣੀ ਹੈ ਇਹ, ਤੇ ਸਾਰੇ ਮਿਨਰਲ, ਸਾਰੇ ਤੱਤ ਮਿਲ ਕੇ ਆਉਂਦੇ ਆ, ਪਰ ਇਹ ਕਹਿੰਦੇ ਪੀਓ ਆਪਦੇ ਰਿਸਕ ਦੇ ਉੱਤੇ। ਉੱਪਰੋਂ ਆਉਂਦਾ ਵਾ, ਆਹ ਟੈਂਕੀਆਂ 'ਚ ਫਿਰ ਜਮ੍ਹਾਂ ਕਰ ਲੈਂਦੇ ਤੇ ਅੱਗੇ ਦੀ ਅੱਗੇ ਐਂ ਚੱਲੀ ਜਾਂਦਾ। ਤੇ ਆਹ ਇੱਥੋਂ ਦਾ ਵਿਊ ਹੈ, ਬਹੁਤ ਸੋਹਣਾ। ਆਪਾਂ ਵੀ ਭਰਦੇ ਪਾਣੀ, ਪਾਣੀ ਭਰ ਕੇ ਫਿਰ ਚੱਲਦੇ ਅੱਗੇ। ਆ ਜਦੋਂ ਵਾਪਸ ਆਉਂਦੇ ਜਾਂ ਜਾਂਦੇ ਆ ਨਾ, ਜੇ ਤਾਂ ਮੇਨ ਰੋਡ ਦੇ ਥਾਣੀ ਜਾਈਏ ਫੇਰ ਤਾਂ ਨਹੀਂ ਇਹ ਆਉਂਦਾ, ਜਿਵੇਂ ਸਟੇਟ ਹਾਈਵੇ ਵਨ, ਇਹ ਬੈਕ ਰੋਡ ਹੈ ਸਟੇਟ ਹਾਈਵੇ ਫੋਰ ਨਿਊਜ਼ੀਲੈਂਡ ਦਾ, ਤੇ ਇਹਦੇ ਵਿੱਚ ਆਉਂਦਾ ਟਮਰਾਨੂਈ ਸ਼ਹਿਰ, ਟਮਰਾਨੂਈ ਟਾਊਨ। ਬਾਹਲਾ ਵੱਡਾ ਵੀ ਨਹੀਂ ਤੇ ਬਾਹਲਾ ਛੋਟਾ ਵੀ ਨਹੀਂ। ਤੇ ਉੱਥੋਂ ਦੀ ਆ ਇਹਨਾਂ ਨੇ ਬਣਾਈ ਆ, ਕੈਮਰੇ 'ਚ ਪਤਾ ਨਹੀਂ ਦਿਖਦਾ ਹੋਣਾ ਕਿ ਇਹਨਾਂ ਦਾ ਕਿੰਗ ਜਿਹੜਾ ਕਿੰਗ ਤਾਫੀਓ, ਜਿਹੜਾ ਮਾਉਰੀ ਇੱਥੋਂ ਦੇ ਜੱਦੀ ਪੁਸ਼ਤੀ ਲੋਕ ਉਹਨਾਂ ਦਾ ਕਿੰਗ। ਤੇ ਇਹ ਇੱਥੇ ਇਤਿਹਾਸ ਲਿਖਿਆ ਵੀ ਅਠਾਰਾਂ ਸੌ ਚੁਰਾਸੀ ਦੇ ਵਿੱਚ ਇੰਗਲੈਂਡ 'ਚ ਰਾਣੀ ਨੂੰ ਮਿਲ ਗਿਆ ਸੀਗਾ, ਰਾਣੀ ਕੁਈਨ ਵਿਕਟੋਰੀਆ ਨੂੰ। ਤੇ ਉਹ ਤੋਂ ਪਹਿਲਾਂ ਅਠਾਰਾਂ ਸੌ ਬਿਆਸੀ 'ਚ ਇਹਨੇ Te Kura Maraea for advice from the prophet, prophet ਤੋਂ ਸਲਾਹ ਲੈਣ ਲਈ ਇੱਥੇ ਆਏ ਸੀਗੇ ਮਰਾਈ 'ਚ। ਤੇ ਬਹੁਤ ਸੋਹਣਾ, ਬਹੁਤ ਵਧੀਆ ਬਣਾਇਆ ਇਹਨਾਂ ਨੇ ਇਹ। ਤੇ ਆਹ ਹੈਗਾ ਵਾ ਇੱਥੋਂ ਦਾ ਮੈਪ, ਜਿਹੜਾ ਆਪਾਂ ਪਿੱਛੇ ਤੁਸੀਂ ਵੀਡੀਓ ਵੇਖੀ ਹੋਣੀ ਹੈ ਵਰਲਡ ਫੋਰਗੋਟਨ ਹਾਈਵੇ ਸਾਰੀ ਸਟ੍ਰੈਟਫੋਰਡ ਤੋਂ ਚੱਲ ਕੇ ਟਮਰਾਨੂਈ। ਤੇ ਆਹ ਇੱਥੋਂ ਦਾ ਇਤਿਹਾਸ ਆ ਸਾਰਾ, ਸਟ੍ਰੈਟਫੋਰਡ ਤੋਂ ਟਮਰਾਨੂਈ ਹੈਰੀਟੇਜ ਟ੍ਰਾਇਲ। ਸੋਹਣਾ ਬਣਾਇਆ ਇਹਨਾਂ ਨੇ, ਬਹੁਤ ਸੋਹਣਾ ਟਾਊਨ ਆ। ਆਹ ਟਨਲ ਵੀ ਵਿਖਾਈ ਸੀ ਤੁਹਾਨੂੰ ਇੱਕ, ਉਹਦੇ ਵਿੱਚ ਵੇਖੀ ਹੋਣੀ ਤੁਸੀਂ ਉਹ ਵੀਡੀਓ 'ਚ, ਬਹੁਤ ਸੋਹਣੀ ਵੀਡੀਓ, ਉਹ ਵੀ ਤੁਸੀਂ ਪਿੱਛੇ ਜਾ ਕੇ ਵੇਖ ਸਕਦੇ ਹੋ, ਉਹਦਾ ਬਾਹਲੀ ਜ਼ਿਆਦਾ ਸੋਹਣੀ ਵੀਡੀਓ ਹੈ। ਇਹਨਾਂ ਨੇ ਇੱਥੇ ਇਤਿਹਾਸ ਲਿਖਿਆ ਵੀ ਕਿਵੇਂ ਕੋਲ ਮਾਈਨਾਂ ਦਾ ਸਾਰਾ ਉਹਦੇ ਕਰਕੇ ਫਿਰ ਚੱਲਿਆ ਇਹ। ਤੇ ਇੱਧਰਲੇ ਪਾਸੇ ਵੇਖਦੇ ਕੀ ਲਿਖਿਆ, ਇੱਧਰਲੇ ਪਾਸੇ ਟਾਊਨ ਆ ਤੇ ਇੱਧਰ ਵੀ ਇਹਨਾਂ ਨੇ ਲਿਖਿਆ ਵਾ ਇਹਦਾ ਈਅਰ ਅਠਾਰਾਂ ਸੌ ਛਿਆਹਠ ਦੇ ਵਿੱਚ ਉਹ ਜਗ੍ਹਾ ਤੇ ਗਏ ਆ, ਉਹ ਨਾਂ ਨਹੀਂ ਲੈਣਾ ਆਉਂਦਾ, ਪਤਾ ਨਹੀਂ ਕਿਹੜੀ ਜਗ੍ਹਾ ਵਾ। Carved figure, it was here he spoke these prophetic words. ਅੱਛਾ, ਆਹ ਜਿਹੜੇ ਵਰਡ ਉਦੋਂ ਕਹੇ ਆ, ਜਿਹੜੀ ਕਵਿਤਾ ਲਿਖੀ ਪੂਰੀ। ਤੇ ਆਹ ਇੱਥੋਂ ਦਾ ਵਿਊ ਟਮਰਾਨੂਈ, ਇਹ ਹੈ ਟਮਰਾਨੂਈ। ਉਧਰੋਂ ਆਪਾਂ ਆਏ ਆ ਜਿੱਧਰ ਲਿਖਿਆ ਨੈਸ਼ਨਲ ਪਾਰਕ ਵਾਂਗਾਨੂਈ ਟਾਊਨ ਸੈਂਟਰ। ਆ ਇੱਥੇ ਇਹਨਾਂ ਨੇ ਫੋਟੋਆਂ ਲਾਈਆਂ, ਆਹ ਚੀਜ਼ਾਂ ਕਰ ਸਕਦੇ ਤੁਸੀਂ, ਸਾਈਕਲਿੰਗ, ਫਿਸ਼ਿੰਗ, ਤੇ ਉਹ ਅਪਰ ਤਾਮਾ ਲੋਅਰ ਤਾਮਾ ਲੇਕ ਆ ਉਧਰਲੇ ਪਾਸੇ, ਉਹ ਵੀ ਆਪਾਂ ਕਰਕੇ ਆਏ ਆ। ਤੇ ਆਹ ਰਿਵਰ ਰਾਫਟਿੰਗ ਹੋ ਗਈ। ਹਾਂਜੀ, ਹੁਣ ਨਾ ਅੱਗੇ ਇੱਕ ਟਾਊਨ ਆਊਗਾ ਮਾਪਿਊ, ਮਾਪਿਊ ਕਰਕੇ ਆ ਟਾਊਨ ਤਾਂ ਕਾਹਦਾ ਵਾ, ਦੋ ਤਿੰਨ ਘਰ ਆ, ਇੱਕ ਹਾਲ ਆ ਉੱਥੇ। ਤੇ ਉਹਦੇ ਬਾਰੇ ਕਹਾਣੀ ਇੱਕ ਪ੍ਰਚਲਿਤ ਇਹ ਆ ਕਿ ਉੱਥੇ ਜਿਵੇਂ ਭੂਤਾਂ ਦਾ ਵਾਸ ਵਾਸ ਆ, ਆਤਮਾ ਦਾ ਵਾਸ ਆ, ਰੋਡ ਤੇ ਤੁਰੀਆਂ ਜਾਂਦੀਆਂ ਦਿਖਦੀਆਂ ਵਾ। ਤੇ ਉਹ ਨੈੱਟ ਤੇ ਵੀ ਪਿਆ ਵਾ, ਗੂਗਲ ਤੇ ਜਦੋਂ ਤੁਸੀਂ ਸਰਚ ਮਾਰੋਗੇ ਨਾ ਮਾਪਿਊ ਮਾਪਿਊ ਗੋਸਟ ਸਟੋਰੀ ਜਾਂ ਸਪਿਰਚੁਅਲ ਜਾਂ ਸਪਿਰਿਟ, ਉੱਥੇ ਵੀ ਆਉਂਦਾ ਵਾ। ਪਰ ਉਹਦੇ ਵਿੱਚ ਇੱਕ ਜਗ੍ਹਾ ਇੱਥੇ ਇੱਕ ਜਗ੍ਹਾ 'ਤੇ ਇਹ ਵੀ ਲਿਖਿਆ ਵਾ ਵੀ ਜਿੱਦਾਂ ਕੋਈ ਉੱਥੇ ਪੁਰਾਣੇ ਜਿੱਦਾਂ ਆਪਣੇ ਵੱਡ ਵਡੇਰੇ ਜਿਹਨੂੰ ਕਹਿ ਦਿੰਦੇ ਆ, ਉਹ ਕੋਈ ਮਰੇ ਸੀਗੇ ਤੇ ਉਹਨੂੰ ਪ੍ਰੋਟੈਕਟ ਕਰਦੇ ਉੱਥੇ ਸਪਿਰਿਟ ਆ, ਵੱਖਰੇ ਵੱਖਰੇ ਤਰੀਕਿਆਂ ਨਾਲ ਦੇਖੀ ਜਾਂਦੀ ਆ ਵੀ ਕਿਸੇ ਨੂੰ ਕਿਵੇਂ ਦਿਖਦੀ ਆ, ਕਿਸੇ ਨੂੰ ਕਿਵੇਂ ਦਿਖਦੀ ਆ। ਆਹ ਇੱਥੇ ਬੋਰਡ ਆ ਗਿਆ, ਆਹ ਲਿਖਿਆ ਗਿਆ ਮਾਪਿਓ। ਤੇ ਬਸ ਇਹ ਟਾਊਨ ਬਾਹਲਾ ਵੱਡਾ ਨਹੀਂ ਗਾ, ਤੁਸੀਂ ਵੇਖ ਲਿਓ, ਦੋ ਤਿੰਨ ਘਰ ਆਉਣੇ ਆ। ਤੇ ਘਰਾਂ ਵਿੱਚ ਦੀ ਘਰ ਵੀ ਕਾਹਦੇ ਆ, ਦੋ ਘਰ ਆ, ਇੱਕ ਸਕੂਲ ਆ, ਇੱਕ ਹਾਲ ਆ ਬਸ। ਇੱਕ ਆਹ ਘਰ ਆ ਗਿਆ ਸਾਹਮਣੇ ਤੇ ਇੱਕ ਅੱਗੇ ਘਰ ਆ, ਉਹ ਸਾਹਮਣੇ ਸਕੂਲ ਹੈ ਤੇ ਪਰਾਂ ਹਾਲ ਆ। ਮੈਂ ਚਾਰ ਸਾਲ ਇਹ ਰੋਡ 'ਤੇ ਲਗਾ ਲਗਾਤਾਰ ਆਇਆ, ਮੈਨੂੰ ਤਾਂ ਕੋਈ ਇੱਦਾਂ ਦੀ ਗੱਲਬਾਤ ਕੋਈ ਲੱਗੀ ਨਹੀਂ। ਵੈਸੇ ਰਾਤ ਨੂੰ ਆਈਦਾ ਸੀ ਨਾਲੇ, ਤੇ ਰਾਤ ਨੂੰ ਤੁਹਾਨੂੰ ਪਤਾ ਜ਼ਿਆਦਾ ਇਹ ਚੀਜ਼ਾਂ ਦੇਖਦੀਆਂ, ਪਰ ਕੋਈ ਲੱਗੀ ਨਹੀਂ ਇੱਦਾਂ ਦੀ ਗੱਲਬਾਤ। ਬਸ ਆਹ ਸਕੂਲ ਹੈ ਇੱਥੇ, ਆਹ ਹਾਲ ਆ ਗਿਆ, ਉਹ ਪਰਾਂ ਸਕੂਲ ਹੈ ਤੇ ਇੱਥੇ ਮਾਪਿਓ ਖਤਮ ਹੋ ਜਾਂਦਾ ਬਸ। ਧੁੱਪ ਲੱਗੀ ਹੈ, ਸੋਹਣਾ, ਬਹੁਤ ਸੋਹਣਾ ਲੱਗਦਾ ਧੁੱਪ ਆ ਜਾਣਾ। ਆਹ ਸਕੂਲ ਲੰਘ ਗਏ ਆਪਾਂ ਤੇ ਆਹ ਮਾਪਿਓ ਟਾਊਨ ਖਤਮ ਬਸ। ਇਹਦੇ ਬਾਰੇ ਹੁਣ ਪਤਾ ਨਹੀਂ ਕੀ ਹਿਸਾਬ ਆ, ਕੀ ਸਿਸਟਮ ਹੈ। ਚੱਲਦੇ ਅੱਗੇ ਵਿਖਾਉਂਦੇ ਆ ਤੁਹਾਨੂੰ। ਆਹ ਵਿਊ ਚੈੱਕ ਕਰੋ, ਸਾਰੇ ਰਾਹ ਬਹੁਤ ਸੋਹਣੇ ਵਿਊ ਹੁੰਦੇ ਆ ਰੋਡ ਤੇ ਨਾ। ਹੁਣ ਮੈਂ ਤਾਂ ਕਈ ਵਾਰ ਆਇਆ ਕਰਕੇ, ਮਤਲਬ ਚਾਰ ਸਾਲ ਲਗਾਤਾਰ, ਤੇ ਬਾਅਦ ਚੋਂ ਵੀ ਟਾਵੀਂ ਟੱਲੀ ਆਉਂਦੇ ਰਹੇ ਵਿੱਚ ਵਿੱਚ ਤੇ, ਪਰ ਬਹੁਤ ਸੋਹਣਾ। ਦੁਪਹਿਰੇ ਕਦੇ ਆਏ ਨਹੀਂ, ਪਹਿਲੀ ਵਾਰੀ ਵੇਖਿਆ ਧੁੱਪੇ ਨਾ ਸਵੇਰ ਦੇ ਟਾਈਮ, ਨਹੀਂ ਤਾਂ ਅੱਗੇ ਰਾਤ ਨੂੰ ਹੀ ਜਾਈਦਾ ਸੀਗਾ, ਇੰਨਾ ਪਤਾ ਨਹੀਂ ਲੱਗਦਾ ਸੀ। ਪਰ ਬਹੁਤ ਸੋਹਣਾ, ਬਹੁਤ ਜ਼ਿਆਦਾ ਦੁਪਹਿਰੇ। ਤੇ ਬਾਕੀ ਤੁਹਾਨੂੰ ਘਰੇ ਜਾ ਕੇ ਸਾਰਾ ਖਰਚਾ ਵੀ ਦੱਸਾਂਗੇ ਕਿੰਨਾ ਖਰਚਾ ਹੋਇਆ, ਕਿਉਂਕਿ ਨਿਊਜ਼ੀਲੈਂਡ ਦਾ ਜਿਹੜਾ ਘੁੰਮਣਾ ਫਿਰਨਾ ਤੇ ਰਹਿਣਾ, ਬਾਹਰ ਰਹਿਣਾ ਮਹਿੰਗਾ ਬਹੁਤ ਪੈਂਦਾ ਜਲਸਾ। ਆਪਾਂ ਕੈਂਪਿੰਗ ਕੀਤੀ, ਕੈਂਪਿੰਗ ਏਰੀਏ 'ਚ ਰਹੇ ਹਾਂ ਤੇ ਕਿੱਥੇ ਕਿਵੇਂ ਸੀਗੀ, ਕਿਹੜੀ ਕੈਂਪਿੰਗ ਦਾ ਸਾਈਟ ਕੀ ਸੀ, ਸਾਰਾ ਤੁਹਾਨੂੰ ਦੱਸਾਂਗੇ ਵਿਸਤਾਰ ਨਾਲ। ਤੇ ਕਿੰਨਾ ਖਰਚਾ ਆਇਆ, ਕਿੰਨੇ ਕਿਲੋਮੀਟਰ ਆਪਾਂ ਸਫ਼ਰ ਕੀਤਾ, ਕਿਹੜੀਆਂ ਕਿਹੜੀਆਂ ਜਗ੍ਹਾ ਦਿਖਾਈਆਂ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਤੁਸੀਂ ਆਹ ਵਿਊ ਦਾ ਆਨੰਦ ਮਾਣੋ, ਬਹੁਤ ਸੋਹਣਾ, ਸ਼ਾਨਦਾਰ, ਕਿਆ ਬਾਤ ਹੈ। ਧੁੱਪ ਲੱਗੀ ਜਿੱਦਾਂ ਜਿੱਧਰ ਮਰਜ਼ੀ ਕਰ ਲਓ, ਸੋਹਣਾ ਹੀ ਹੈ, ਸੋਹਣਾ ਸੋਹਣਾ ਹੀ ਸੋਹਣਾ, ਬਹੁਤ ਜ਼ਿਆਦਾ ਸੋਹਣਾ। ਆਹ ਸ਼ੈੱਡ ਆ, ਇੱਦਾਂ ਦੇ ਹੁੰਦੇ ਸ਼ੈੱਡ ਜਿੱਥੇ ਭੇਡਾਂ ਨੂੰ ਮੁੰਨਦੇ ਆ। ਇਹ ਇਹ ਟੀਨ ਜਿਹੀ ਦੇ ਪਾਏ ਹੁੰਦੇ ਜ਼ਿਆਦਾਤਰ ਨਾ, ਜਿੱਥੇ ਵੀ ਤੁਸੀਂ ਵੇਖੋਗੇ ਉੱਥੇ ਮੈਂ ਸਮਝ ਲਓ ਕਿ ਉੱਨ ਲਾਹੁੰਦੇ ਭੇਡਾਂ ਦੀ, ਭੇਡਾਂ ਦੀ ਉੱਨ, ਭੇਡਾਂ ਬਹੁਤ ਜ਼ਿਆਦਾ ਕਰਕੇ।
ਤੇ ਐਂ ਇਹਨਾਂ ਨੇ ਮੋੜ ਤੇ ਜਦੋਂ ਮੋੜ ਆਉਂਦਾ ਨਾ ਵੀ ਕਿੰਨੇ ਤੇ ਮੋੜਨਾ, ਪੈਂਹਠ ਲਿਖਿਆ ਦੋਵੇਂ ਪਾਸੇ, ਪੈਂਹਠ ਤੇ ਮੋੜੋ। ਵੀ ਇਹ ਤਾਂ ਤੇਜ਼ ਮੋੜੋਗੇ ਤਾਂ ਡਰ ਆ ਵੀ ਗੱਡੀ ਜਾਂ ਤੁਹਾਡਾ ਵਹੀਕਲ ਪਲਟਣ ਦਾ ਡਰ ਆ। ਹੁਣ ਆਵੇ ਪੈਂਹਠ ਇੱਥੇ ਵੀ ਲਿਖ ਕੇ ਆ ਗਿਆ ਵੀ ਹੌਲੀ ਕਰ ਲਓ ਤੇ ਹੌਲੀ ਪੈਂਹਠ ਤੇ ਮੋੜੋ, ਸੌ ਦੀ ਜ਼ੋਨ ਆ। ਜੇ ਤੁਸੀਂ ਤੇਜ਼ ਮੋੜੋਗੇ ਤੇ ਫਿਰ ਗੱਡੀ ਪਲਟ ਵੀ ਸਕਦੀ ਆ। ਤੇ ਇਹ ਇੰਡੀਆ 'ਚ ਵੀ ਆਪਣੇ ਮੈਨੂੰ ਲੱਗਦਾ ਸ਼ਾਇਦ ਹੁਣ ਥੋੜ੍ਹੇ ਕਿਤੇ ਆ ਗਿਆ ਵਾ, ਤੇ ਪਰ ਵਧੀਆ ਚੀਜ਼ ਆ ਇਹ, ਬਹੁਤ ਵਧੀਆ ਚੀਜ਼ ਜਿੱਥੇ ਜਿੱਥੇ ਹੈਗੀ ਆ। ਉਹ ਸਾਹਮਣੇ ਹੇ ਹੇ ਇਕੱਠੀ ਕੀਤੀ ਪਈ ਆ ਇਹਨਾਂ ਦੀ ਆ। ਸਿਆ ਹੁਣ ਸਿਆਲ ਸ਼ੁਰੂ ਹੋ ਜਾਣੇ ਆ, ਸਿਆਲਾਂ ਲਈ ਸਿਆਲਾਂ ਦਾ ਰਾਸ਼ਨ ਪਾਣੀ ਪਸ਼ੂਆਂ ਦਾ ਸਟਾਕ ਕਰੀ ਜਾਂਦੇ ਇਕੱਠਾ। ਸਕੂਲ ਬੱਸ ਰੂਟ ਆ ਵੀ ਲੈ ਕੇ ਲੈ, ਸਕੂਲ ਦੀ ਬੱਸ ਦਾ ਰੂਟ ਆ ਇਹ। ਤੇ ਧਿਆਨ ਨਾਲ ਚੱਲੋ, ਬੱਚੇ ਚੱਕਣਗੇ, ਬੱਸ ਨੇ ਬੱਚੇ ਚੱਕਣੇ ਆ ਤੇ ਛੱਡਣੇ ਆ, ਤੇ ਉਹਦੇ ਕੋਲ ਦੀ ਹੌਲੀ ਲੰਘੋ। ਬਹੁਤ ਸੋਹਣਾ ਵਿਊ, ਸ਼ਾਨਦਾਰ ਆ। ਜਦੋਂ ਆਪਾਂ ਸਫ਼ਰ ਸ਼ੁਰੂ ਕੀਤਾ ਸੀਗਾ ਤੇ ਉਦੋਂ ਆਹ ਰਾਊਂਡ ਅਬਾਊਟ ਤੋਂ ਮੁੜੇ ਸੀਗੇ। ਹੁਣ ਆਪਾਂ ਇਧਰੋਂ, ਉਦੋਂ ਆਪਾਂ ਖੱਬੇ ਹੱਥ ਨੂੰ ਮੁੜ ਗਏ ਸੀ, ਮਤਲਬ ਸਾਹਮਣੇ ਆਏ ਸੀਗੇ ਤੇ ਇੱਧਰ ਨੂੰ ਮੁੜ ਗਏ ਖੱਬੇ ਹੱਥ ਨੂੰ। ਵਾਈਟੋਮੋ ਕੇਵਸ ਇਹ ਬਹੁਤ ਫੇਮਸ ਆ ਤੇ ਲੋਕੀ ਇਹਨਾਂ ਨੂੰ ਜ਼ਿਆਦਾ ਵੇਖਣ ਜਾਂਦੇ। ਇਹਦੀ ਟਿਕਟ ਵੀ ਬਹੁਤ ਆ, ਜਿਵੇਂ ਟੂਰ ਕਰਾਉਂਦੇ ਆ ਇਹ, ਮਤਲਬ ਸੌ ਡੇਢ ਸੌ ਡਾਲਰ ਇੱਕ ਜਣੇ ਦਾ ਹੈਗਾ ਵਾ ਟੂਰ ਦਾ। ਤੇ ਆਪਾਂ ਇੱਧਰ ਦੀ ਅੱਗੇ ਪੀਰੀ ਪੀਰੀ ਕੇਵਸ ਤੇ ਵਾਈਕਾਊ ਟਨਲ ਬੀਚ ਅੱਗੇ ਜਾਂਦੇ ਜਾਂਦੇ ਉਹ ਨਿਊ ਪਲਾਈ ਵਾਲੇ ਰਾਹ ਤੇ ਚੱਲ ਗਏ। ਕੰਟਰੀ ਸਾਈਡ ਰੋਡ ਆ, ਬਹੁਤ ਜ਼ਿਆਦਾ ਸੋਹਣਾ ਵਾ। ਤੇ ਜੇ ਮੇਰਾ ਵੀਰ ਜਾਂਦਾ ਤਾਂ ਇੱਧਰ ਜ਼ਰੂਰ, ਜੇ ਕੋਈ ਜਿਹਨੇ ਘੁੰਮਣ ਜਾਣਾ ਖਾਸ ਕਰਕੇ, ਉਹ ਜ਼ਰੂਰ ਇੱਧਰ ਦੀ ਜਾਵੇ। ਕੰਟਰੀ ਸਾਈਡ ਬਹੁਤ ਜ਼ਿਆਦਾ ਸੋਹਣਾ, ਬਹੁਤ ਸ਼ਾਂਤੀ, ਸੋਹਣਾ ਵੀ ਬਹੁਤ ਹੈ। ਤੇ ਅੱਗੇ ਆਪਾਂ ਚੱਲਦੇ, ਤੁਹਾਨੂੰ ਲੂਪ ਹੀ ਲੂਪ ਕਰਕੇ ਵਿਖਾ ਰਹੇ ਜਿੱਦਾਂ ਸਰਕਲ ਤੋਂ ਸਾਰੇ ਰੋਡ ਆ, ਗਏ ਆਪਾਂ ਹੋਰ ਰੋਡ ਥਾਣੀ ਆ, ਆਏ ਹੋਰ ਰੋਡ ਥਾਣੀ ਆ, ਉੱਦਾਂ ਵਿਖਾ ਰਹੇ ਆ। ਹੁਣ ਆਪਾਂ ਜਦੋਂ ਆਕਲੈਂਡ ਵੱਲੋਂ ਆਏ ਆ, ਉਦੋਂ ਆਪਾਂ ਆਏ ਆ ਟੀਆਮਾਟੂ ਹਾਪੂ ਵੱਲੋਂ, ਤੇ ਵਾਪਸ ਆਪਾਂ ਚੱਲਾਂਗੇ ਬੈਕ ਰੋਡ ਉਨਤਾਲੀ, ਸਟੇਟ ਹਾਈਵੇ ਉਨਤਾਲੀ ਉਨਤਾਲੀ ਜਿਹੜਾ ਮੇਨ ਹਾਈਵੇ ਆ, ਉੱਥੋਂ ਚੱਲਾਂਗੇ। ਓਟਰੋਹੰਗਾ ਤੋਂ ਖੱਬੇ ਹੋ ਜਾਣਾ ਆਪਾਂ ਤੇ ਆਪਾਂ ਚੱਲਦੇ ਇੱਧਰ ਦੀ। ਹਾਂਜੀ, ਹੁਣ ਆਪਾਂ ਆ ਗਏ ਸੀ ਘਰੇ। ਸਾਰਾ ਇਹ ਜਿਹੜਾ ਟੂਰ ਆ ਵੈਸਟ ਕੋਸਟ ਕਹਿ ਸਕਦੇ ਹਾਂ ਆਪਾਂ ਨਾਰਥ ਆਈਲੈਂਡ ਦੀ। ਜਿੱਦਾਂ ਇੱਧਰੋਂ ਆਪਾਂ ਗਏ ਆ, ਆਕਲੈਂਡ ਤੋਂ ਸ਼ੁਰੂ ਕੀਤਾ ਤੇ ਸਾਰਾ ਇੱਧਰ ਓਟਰੂਹੰਗਾ ਗਾਂਹ ਕੰਟਰੀ ਸਾਈਡ ਵੱਲ ਦੀ, ਮਾਰੋਕੋਪਾ ਵੱਲ ਦੀ ਹੋ ਕੇ ਸਟੇਟ ਹਾਈਵੇ ਥ੍ਰੀ ਤੇ ਫੇਰ ਚੜ੍ਹ ਕੇ ਫਿਰ ਨਿਊ ਪਲਾਈਮਾਊਥ ਗਏ, ਕਿਉਂਕਿ ਇਹ ਸਾਰਾ ਵੈਸਟ ਕੋਸਟ ਆ ਸਾਰੀ ਨਾਰਥ ਆਈਲੈਂਡ ਦੀ। ਫਿਰ ਉੱਧਰੋਂ ਗਏ ਨਿਊ ਪਲਾਈਮਾਊਥ ਨੈਸ਼ਨਲ ਪਾਰਕ, ਵਰਲਡ ਫੋਰਗੋਟਨ ਹਾਈਵੇ ਵੇਖਿਆ, ਉਹ ਵੀ ਤੁਸੀਂ ਵੀਡੀਓ ਵੇਖ ਸਕਦੇ ਪਿੱਛੇ ਜਾ ਕੇ, ਇੰਨੀ ਕਿ ਜ਼ਿਆਦਾ ਸੋਹਣੀ ਵੀਡੀਓ ਆ। ਮੈਨੂੰ ਲੱਗਦਾ ਪੰਜਾਬੀ 'ਚ ਉਹਦੇ 'ਤੇ ਕਿਸੇ ਨੇ ਬਣਾਈ ਆ, ਕਿਉਂਕਿ ਮੈਂ ਵੇਖੀ ਨਹੀਂ, ਹੋ ਸਕਦਾ ਕਿਸੇ ਨੇ ਬਣਾਈ ਹੋਵੇ, ਪਰ ਮੈਂ ਸਰਚ ਵੀ ਕੀਤਾ, ਵੇਖੀ ਨਹੀਂ ਉਹਦੇ 'ਤੇ। ਫਿਰ ਆਪਾਂ ਨੈਸ਼ਨਲ ਪਾਰਕ ਗਏ, ਨੈਸ਼ਨਲ ਪਾਰਕ ਆਪਾਂ ਟਰੈਕ ਵੀ ਕੀਤੇ, ਨੈਸ਼ਨਲ ਪਾਰਕ ਦੀ ਕੈਂਪ ਸਾਈਟ। ਅਤੇ ਅੱਜ ਦੀ ਵੀਡੀਓ ਤੁਸੀਂ ਵੇਖਿਆ ਹੋਣਾ ਵਾ ਹਾਈਐਸਟ ਜਿਹੜਾ ਨਿਊਜ਼ੀਲੈਂਡ ਦਾ ਰੇਲਵੇ ਸਟੇਸ਼ਨ ਉਹ।
ਤੇ ਇਹ ਵੀਡੀਓ ਸਾਰੀਆਂ ਹੀ ਬਹੁਤ ਸੋਹਣੀਆਂ ਹੋਈਆਂ ਵਾ। ਆਹ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਵੇਖ ਸਕਦੇ ਵੀਡੀਓ ਜਾ ਕੇ ਪਿੱਛੇ ਸਾਰੀਆਂ ਜਿਹੜੀਆਂ ਦਸ ਬਾਰਾਂ ਵੀਡੀਓ ਆ ਜਿੰਨੀਆਂ ਵੀ ਆ, ਉਹ ਸਾਰੀਆਂ ਤੁਸੀਂ ਵੇਖ ਸਕਦੇ, ਬਹੁਤ ਜ਼ਿਆਦਾ ਸੋਹਣੀਆਂ, ਬਹੁਤ ਸੋਹਣਾ ਰਿਹਾ ਟੂਰ ਇਹ, ਬਹੁਤ ਵਧੀਆ। ਤੇ ਹੁਣ ਆਪਾਂ ਛੇਤੀ ਟੂਰ ਕਰਾਂਗੇ ਅਪ ਨਾਰਥ ਦਾ, ਕਿਉਂਕਿ ਮੌਸਮ ਬਹੁਤ ਖਰਾਬ, ਇਹ ਇਹ ਟੂਰ ਨੂੰ ਕੰਟੀਨਿਊ ਕਰਨਾ ਸੀ ਅੱਗੇ, ਪਰ ਮੌਸਮ ਖਰਾਬ ਹੋਣ ਕਰਕੇ ਫਿਰ ਵਾਪਸ ਆਉਣਾ ਪੈ ਗਿਆ। ਤੇ ਹੁਣ ਆਪਾਂ ਕਰਾਂਗੇ ਅਪ ਨਾਰਥ ਦਾ ਟੂਰ, ਛੇਤੀ ਜਲਦੀ ਸ਼ੁਰੂ ਕਰਾਂਗੇ ਤੇ ਵੀਡੀਓ ਛੇਤੀ ਲੈ ਕੇ ਆਵਾਂਗੇ। ਮੌਸਮ ਸਾਫ਼ ਹੋਣ ਦੀ ਦੇਰੀ ਹੈ, ਮੌਸਮ ਸਾਫ਼ ਹੋ ਗਿਆ ਤੇ ਫਿਰ ਨਾਲ ਦੀ ਨਾਲ ਹੀ ਆਪਾਂ ਤੁਰ ਪੈਣਾ। ਇਹ ਟੂਰ ਤੇ ਜਿਹੜਾ ਕੁੱਲ ਖਰਚਾ ਆਇਆ, ਉਹ ਖਰਚਾ ਤਾਂ ਬਹੁਤ ਘੱਟ ਆਇਆ, ਜਿੱਦਾਂ ਇਕੱਲਾ ਤੇਲ ਦਾ ਹੀ ਮੇਨ ਜਿਹੜਾ ਆਪਾਂ ਪੈਟਰੋਲ ਪਵਾਇਆ ਗੱਡੀ ਦੇ ਵਿੱਚ ਉਹੀ ਸੀ। ਤੇ ਕਿੰਨਾ ਖਰਚਾ ਆਇਆ ਕੁੱਲ ਕੁੱਲ ਆਇਆ ਖਰਚਾ ਜਿਹੜਾ ਆਪਣਾ ਲਾ ਲਈਏ, ਮੈਨੂੰ ਲੱਗਦਾ ਤਕਰੀਬਨ ਢਾਈ ਸੌ ਡਾਲਰ ਵੀ ਨਹੀਂ ਆਇਆ। ਅੱਠ ਨੌ ਦਿਨ ਢਾਈ ਸੌ ਬਹੁਤ ਜ਼ਿਆਦਾ ਕਹਿ ਤਾਂ ਮੈਨੂੰ ਲੱਗਦਾ ਨਹੀਂ ਢਾਈ ਸੌ ਆਇਆ। ਖਾਣ ਪੀਣ ਪਾ ਕੇ ਚਲੋ ਢਾਈ ਸੌ ਲਾ ਲਓ, ਜਿਹੜਾ ਆਪਾਂ ਗਰੋਸਰੀ ਵੀ ਲੈ ਲਈ। ਤੇ ਉਹਦਾ ਉਹਦੇ 'ਚ ਇਹ ਆ ਵੀ ਆਪਾਂ ਰਹੇ ਆ ਕੈਂਪ ਸਾਈਟਾਂ 'ਤੇ। ਹੁਣ ਜੇ ਤੁਸੀਂ ਵੀ ਸਸਤੇ 'ਚ ਜਾਂ ਬਜਟ ਟਰੈਵਲ ਕਰਨਾ ਨਿਊਜ਼ੀਲੈਂਡ, ਕਿਉਂਕਿ ਬਹੁਤ ਮਹਿੰਗਾ ਵਾ, ਐਕਸਪੈਂਸਿਵ ਆ, ਜਦੋਂ ਤੁਸੀਂ ਇੱਥੇ ਕਰਨਾ ਟਰੈਵਲ ਤੇ ਤੁਸੀਂ ਜੇ ਤਾਂ ਕੈਂਪ ਸਾਈਟਾਂ, ਚਲੋ ਜਦੋਂ ਫੈਮਿਲੀ ਆ ਉਦੋਂ ਹੋਰ ਚੀਜ਼ ਹੋ ਜਾਂਦੀ ਆ, ਜਦੋਂ ਇਕੱਲਾ ਕਪਲ ਆ, ਜੋੜਾ, ਉਹਨੇ ਜਾਣਾ ਘੁੰਮਣ, ਉਹ ਤੁਸੀਂ ਕੈਂਪਿੰਗ ਕਰ ਸਕਦੇ, ਬਹੁਤ ਜ਼ਿਆਦਾ ਸੌਖੀ। ਟੈਂਟ ਲੈ ਲਓ ਇੱਕ, ਕੈਂਪਿੰਗ ਸਾਈਟਾਂ ਬੁੱਕ ਕਰਾਓ, ਕਈ ਫ੍ਰੀ ਹੁੰਦੀਆਂ, ਕਿਸੇ ਦੇ ਦਸ ਡਾਲਰ, ਕਿਸੇ ਦੇ ਪੰਦਰਾਂ। ਹੁਣ ਜਿਹੜੀ ਪਹਿਲੀ ਵਾਈਟਾਰਾ ਹੌਲੀਡੇ ਪਾਰਕ, ਉਹਦਾ ਸੀ ਓਸ਼ੀਅਨ ਵਿਊ ਦੇ ਕੰਢੇ 'ਤੇ ਸੀਗਾ, ਜਿੱਦਾਂ ਓਸ਼ੀਅਨ ਵਿਊ ਉੱਥੇ ਜਗ੍ਹਾ ਬਣੀ ਆ ਸੀ ਵਿਊ ਦੇ ਕਰਕੇ, ਤੇ ਉੱਥੇ ਵਾਈਟਾਰਾ ਹੌਲੀਡੇ ਪਾਰਕ ਜਮਾਂ ਸਮੁੰਦਰ ਦੇ ਕੰਢੇ 'ਤੇ ਆ। ਉਹਦੇ ਪਹਿਲੇ ਦਿਨ ਲੱਗੇ ਚੌਦਾਂ ਡਾਲਰ। ਫਿਰ ਦੂਜੇ ਦਿਨ ਰਹੇ ਆ ਵਲਕੈਨਿਕ ਵਿਊ ਕੈਂਪ ਸਾਈਟ, ਉਹ ਵੀ ਇੰਨੀ ਜ਼ਿਆਦਾ ਸੋਹਣੀ, ਅਨਪਾਵਰਡ, ਉਹਦੇ ਲੱਗੇ ਸੋਲਾਂ ਡਾਲਰ। ਫਿਰ ਇੱਕ ਹੋਰ ਉਹ ਤੋਂ ਜ਼ਿਆਦਾ ਸੋਹਣੀ ਸੀਗੀ, ਉਹਦੇ ਚਲੋ ਉਹਨਾਂ ਨੇ ਉਸ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਸੋਹਣੀ ਕੈਂਪ ਸਾਈਟ ਆ, ਉਸ ਹਿਸਾਬ ਨਾਲ ਵਾਜਬ ਉਹਨਾਂ ਨੇ ਰੱਖੇ ਤੇਤੀ ਡਾਲਰ, ਉਹ ਵੀ ਬਹੁਤ ਜ਼ਿਆਦਾ ਸੋਹਣੀ ਸੀ, ਕੋਈ ਸ਼ੱਕ ਨਹੀਂ। ਫਿਰ ਨੈਸ਼ਨਲ ਪਾਰਕ ਤਿੰਨ ਚਾਰ ਰਾਤਾਂ ਰੁਕੇ ਆ, ਉਹ ਨੈਸ਼ਨਲ ਪਾਰਕ ਵਾਲੀਆਂ ਤਾਂ ਫ੍ਰੀ ਸੀਗੀਆਂ, ਪਰ ਜਿਹੜਾ ਨੈਸ਼ਨਲ ਪਾਰਕ ਜੇ ਤੁਸੀਂ ਪਾਵਰਡ ਲੈਣੀ ਆ, ਵੀ ਜੇ ਤੁਹਾਡੇ ਕੋਲ ਕੈਰਾਵੈਨ ਦੂਜੀ ਪਾਵਰ ਵੀ ਚਾਹੀਦੀ ਆ, ਫਿਰ ਦਸ ਡਾਲਰ ਲੱਗਦੇ ਆ ਇੱਕ ਇੱਕ ਵਹੀਕਲ ਦੇ। ਤੇ ਜੇ ਤੁਸੀਂ ਊਂ ਰਹਿਣਾ ਵਾ ਉੱਥੇ ਫ੍ਰੀ ਆ। ਤੇ ਸ਼ਾਵਰ ਕਰਨ ਦੇ ਤਿੰਨ ਡਾਲਰ 'ਚ ਤੁਹਾਨੂੰ ਪੰਜ ਮਿੰਟ ਸ਼ਾਵਰ ਮਿਲ ਜਾਣਾ। ਪਹਿਲਾਂ ਦੋ ਡਾਲਰ ਹੁੰਦੇ ਸੀਗੇ ਸਾਲ ਡੇਢ ਸਾਲ ਪਹਿਲਾਂ, ਤੇ ਹੁਣ ਉਹਨਾਂ ਨੇ ਤਿੰਨ ਕਰਤੇ। ਤੇ ਫਿਰ ਕੁਕਿੰਗ ਕਰਨੀ ਹੈ ਜੇ ਨੈਸ਼ਨਲ ਪਾਰਕ ਵਾਲੀ ਕੈਂਪ ਸਾਈਟ 'ਤੇ ਸਟੋਵ ਬਣੇ ਆ, ਕੁਕਿੰਗ ਆ, ਤੁਸੀਂ ਉੱਥੇ ਕੀ ਟੈਗ ਕਰਨਾ ਵਾ ਤੇ ਇੱਕ ਡਾਲਰ 'ਚ ਤੁਹਾਨੂੰ ਇੱਕ ਘੰਟਾ ਮਿਲ ਜਾਣਾ। ਰਹਿਣ ਨੂੰ ਕੈਂਪ ਸਾਈਟ ਜਮਾਂ ਫ੍ਰੀ ਆ, ਤਿੰਨ ਮੈਕਸੀਮਮ ਸਟੇ ਤੁਸੀਂ ਕਰ ਸਕਦੇ ਆ ਇੱਕ ਮਹੀਨੇ 'ਚ ਉੱਥੇ ਨੈਸ਼ਨਲ ਪਾਰਕ ਵਾਲੀ। ਤੇ ਇਹ ਸੀ ਇਹਦਾ ਟੂਰ ਦਾ ਵੇਰਵਾ। ਜਲਦੀ ਆਪਾਂ ਕਰਾਂਗੇ ਅਪ ਨਾਰਥ ਦਾ ਟੂਰ ਸਟਾਰਟ। ਜੇ ਕੋਈ ਚਾਹਵਾਨ ਹੋਇਆ ਨਿਊਜ਼ੀਲੈਂਡ 'ਚ ਰਹਿੰਦਾ ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦਾ, ਕੰਟੈਕਟ ਕਰ ਸਕਦਾ। ਤੁਸੀਂ ਇੰਸਟਾਗ੍ਰਾਮ 'ਤੇ ਮੈਸੇਜ ਕਰ ਸਕਦੇ ਆ। ਪਰ ਇਹ ਐਂ ਆ ਵੀ ਟੂਰ ਘੱਟੋ ਘੱਟ ਦਸ ਪੰਦਰਾਂ ਦਿਨ ਦਾ ਤਾਂ ਆਪਾਂ ਇਹ ਕੱਢਾਂਗੇ ਅਪ ਨਾਰਥ, ਦਸ ਪੰਦਰਾਂ ਦਿਨ ਚਾਹੀਦੇ ਆ, ਵੀ ਦੋ ਤਿੰਨ ਦਿਨਾਂ 'ਚ ਨਹੀਂ ਹੁੰਦਾ ਗਾ। ਆਪਾਂ ਜਾਂਦੇ ਹਾਂ, ਚਲੋ ਮੇਨ ਮੇਨ ਥਾਵਾਂ ਆ ਜਾਂਦੀਆਂ, ਪਰ ਬਹੁਤ ਚੀਜ਼ਾਂ ਜਿਹੜੀਆਂ ਇੱਧਰ ਡਾਰਗਾਵਿਲ ਵੱਲ, ਰਵੀਨੀ ਵੱਲ, ਇੱਧਰਲੇ ਪਾਸੇ ਨਹੀਂ ਵੇਖੀਆਂ ਆਪਣੇ। ਮੈਨੂੰ ਨਹੀਂ ਲੱਗਦਾ ਵੀਡੀਓ ਮੈਂ ਕਿਸੇ ਵੇਖੀ ਆ ਆਪਣੇ ਬੰਦਿਆਂ ਦੀ, ਖਾਸ ਕਰਕੇ ਹੈ ਨਹੀਂ ਕਿਸੇ ਦੀ ਵੀ। ਉਹ ਸਾਰਾ ਵਿਖਾਵਾਂਗੇ ਆਪਾਂ ਤੁਹਾਨੂੰ ਅੱਗੇ ਰਵੀਨੀ ਤੋਂ ਫੈਰੀ, ਜਿੱਦਾਂ ਜਿੱਦਾਂ ਵੀ ਪਲਾਨ ਬਣੂਗਾ, ਮੌਸਮ ਸਾਫ਼ ਹੋਊਗਾ, ਉੱਦਾਂ ਚੱਲਾਂਗੇ ਤੇ ਵੇਖਦੇ ਹਾਂ ਮੌਸਮ ਦੇ ਹਿਸਾਬ ਨਾਲ ਵੀ ਅਪ ਨਾਰਥ ਜੇ ਕਲੀਅਰ ਹੁੰਦਾ ਕਿ ਈਸਟ ਵਾਲੇ ਪਾਸੇ ਹੁੰਦਾ ਵਾ, ਜਿੱਧਰ ਆਪਣਾ ਗਿਸਬਰਨ ਵੱਲ, ਹੇਸਟਿੰਗ, ਨੇਪੀਅਰ ਇੱਧਰ ਨੂੰ ਜਾਂਦੇ ਆ, ਉਹ ਫਿਰ ਮੌਸਮ ਦੇ ਹਿਸਾਬ ਨਾਲ ਉਹ ਵੀ ਤੁਹਾਨੂੰ ਛੇਤੀ ਅਪਡੇਟ ਕਰ ਦਿਆਂਗੇ। ਤੇ ਜੇ ਕੋਈ ਵੀ ਚਾਹਵਾਨ ਹੋਇਆ ਟੂਰ ਕਰਨ ਦਾ, ਸਾਊਥ ਆਈਲੈਂਡ ਜਾਣਾ ਤਾਂ ਜੇ ਲੰਮੇ ਟਾਈਮ ਲਈ ਉੱਥੇ ਮਹੀਨਾ ਡੇਢ ਮਹੀਨਾ ਚਾਹੀਦਾ, ਤੇ ਉਹ ਤੁਸੀਂ ਦੱਸ ਸਕਦੇ ਆ, ਤੁਸੀਂ ਮੈਸੇਜ ਕਰ ਸਕਦੇ ਆ ਇੰਸਟਾਗ੍ਰਾਮ 'ਤੇ ਜਾ ਕੇ। ਤੇ ਇਹ ਸੀ ਇਹ ਵੀਡੀਓ ਦੀ ਜਾਣਕਾਰੀ ਤੇ ਖਰਚਾ। ਤੇ ਜਿਹੜੀ ਗੱਡੀ ਇਹਦੇ ਵਿੱਚ ਇਹ ਚੱਲੀ ਆ, ਆਪਣੀ ਗੱਡੀ ਕਿੰਨੀ ਚੱਲ ਗਈ ਇਹ ਟੂਰ ਦੇ ਵਿੱਚ ਹੈਗੀ ਆ ਤਕਰੀਬਨ, ਮੈਨੂੰ ਲੱਗਦਾ ਹੁਣ ਮੈਂ ਨੋਟ ਨਹੀਂ ਕੀਤਾ ਸੀ ਜਦੋਂ ਆਏ ਆ, ਗਿਆਰਾਂ ਬਾਰਾਂ ਸੌ ਦੇ ਵਿੱਚ ਚੱਲ ਗਈ ਆ, ਗਿਆਰਾਂ ਬਾਰਾਂ ਸੌ ਕਿਲੋਮੀਟਰ ਦੇ ਵਿੱਚ। ਤੇ ਇਹਦੀ ਐਵਰੇਜ ਬਹੁਤ ਵਧੀਆ, ਇੱਕ ਪੁਆਇੰਟ ਛੇ ਲੀਟਰ ਇੰਜਨ ਹੈ। ਤੇ ਸਾਰਾ ਆਪਾਂ ਜਿਹੜਾ ਸੈਟਅਪ ਕੀਤਾ ਸੀਗਾ ਗੈਸ ਸਟੋਵ ਵਾਲਾ, ਖਾਣ ਪੀਣ ਵਾਲਾ, ਬਾਹਰੋਂ ਨਹੀਂ ਲੈ ਕੇ ਖਾਧਾ, ਗਰੋਸਰੀ ਲਈ, ਕਾਊਂਟਡਾਊਨ ਰੁਕੇ, ਗਰੋਸਰੀ ਲੈ ਕੇ ਆਪਣਾ ਆਪ ਹੀ ਬਣਾਇਆ, ਆਪ ਹੀ ਖਾਧਾ। ਉਹ ਕਰਕੇ ਆਪਣੇ ਪੈਸੇ ਬਹੁਤ ਬਚ ਜਾਂਦੇ ਆ। ਜੇ ਸਸਤੇ 'ਚ ਟਰੈਵਲ ਕਰਨਾ ਬਜਟ 'ਚ ਤੁਸੀਂ, ਤੇ ਫਿਰ ਤੁਹਾਨੂੰ ਇਹ ਪਲਾਨ ਕਰਕੇ ਇੱਦਾਂ ਜਾਣਾ ਪੈਂਦਾ। ਬਹੁਤ ਵਧੀਆ ਰਿਹਾ ਟੂਰ, ਬਹੁਤ ਜ਼ਿਆਦਾ ਸੋਹਣਾ ਸੀ, ਸਾਰੀਆਂ ਜਗ੍ਹਾ ਬਹੁਤ ਸੋਹਣੀਆਂ ਹੈਗੀਆਂ। ਜੇ ਤੁਸੀਂ ਜਾਂਦੇ ਇੱਧਰਲੇ ਪਾਸੇ ਵੈਸਟ ਕੋਸਟ ਘੁੰਮਣ, ਤੁਸੀਂ ਵੀਡੀਓ ਵੇਖ ਸਕਦੇ ਆ, ਉਸ ਹਿਸਾਬ ਨਾਲ ਘੁੰਮ ਸਕਦੇ ਆ। ਮੇਰੇ ਵੱਲੋਂ ਬਹੁਤ ਬੈਸਟ ਟੂਰ ਰਿਹਾ ਇਹ, ਪਹਿਲਾ ਟੂਰ ਸੀਗਾ। ਜੇ ਪਹਿਲਾਂ ਊਂ ਤਾਂ ਘੁੰਮਦੇ ਰਹੇ ਆ, ਇੱਦਾਂ ਦਾ ਪਹਿਲਾ ਟੂਰ ਸੀਗਾ ਜਿਹੜਾ ਇੰਨਾ ਲੰਮਾ ਚੱਲਿਆ ਲਗਾਤਾਰ। ਹੁਣ ਆਪਾਂ ਜਾਵਾਂਗੇ ਅਪ ਨਾਰਥ। ਤੇ ਵੀਡੀਓ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਲਾਈਕ ਕਰਿਓ, ਤੇ ਜੇ ਤੁਹਾਨੂੰ ਬਹੁਤ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਸਾਰੀਆਂ ਪਿਛਲੀਆਂ ਵੀ ਜਿਹੜੀਆਂ ਜਿਹੜੀਆਂ ਤੁਹਾਨੂੰ ਲੱਗੀਆਂ। ਤੇ ਜੇ ਚੈਨਲ ਤੇ ਨਵੇਂ ਆਏ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਤੇ ਤੁਸੀਂ ਸਬਸਕ੍ਰਾਈਬ ਕਰੋਗੇ, ਤੁਹਾਡੀ ਸਪੋਰਟ ਵਧੂਗੀ ਤੇ ਆਪਾਂ ਹੋਰ ਤੁਹਾਨੂੰ ਸੋਹਣੀਆਂ ਜਗ੍ਹਾ ਹੋਰ ਜ਼ਿਆਦਾ ਟਾਈਮ ਲਾ ਕੇ ਉਸ ਹਿਸਾਬ ਨਾਲ ਵਿਖਾ ਦਿਆਂਗੇ। ਤੇ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਬਣਦੀ ਆ। ਇਹ ਸੀ ਅੱਜ ਦੀ ਵੀਡੀਓ 'ਚ ਜਿਹੜਾ ਤੁਸੀਂ ਵੇਖੀਆਂ ਜਗ੍ਹਾ, ਨੈਸ਼ਨਲ ਪਾਰਕ ਦਾ ਜਿਹੜਾ ਹਾਈਐਸਟ ਤੇ ਰਾਹ ਦਾ ਟੂਰ ਜਿਹੜਾ ਨੈਸ਼ਨਲ ਪਾਰਕ ਤੋਂ ਆਪਾਂ ਪੂਰੀ ਟਰੈਵਲਿੰਗ ਵਿਖਾਈ ਉਹ। ਤੇ ਅੱਗੇ ਮਿਲਦੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ।